ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Punjabi Active TV ਦੀ, ਮੈਂ ਤੁਹਾਡਾ ਆਪਣਾ ਦਲਬੀਰ ਸਿੰਘ ਭਰੋਵਾਲ। ਤੇ ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਪਿੰਡ ਨੰਗਲੀ ਭੱਠਾ, ਪ੍ਰੀਤ ਨਗਰ ਜਿਹੜੀ ਕਲੋਨੀ ਬਣੀ ਆ ਨੰਗਲੀ ਭੱਠੇ ਦੇ ਵਿੱਚ, ਜਿਹੜਾ ਏਰੀਆ ਪ੍ਰੀਤ ਨਗਰ ਦਾ, ਉਸ ਵਿੱਚ ਪਹੁੰਚੇ ਹਾਂ। ਮਾਨਯੋਗ ਸਰਪੰਚ ਸਰਦਾਰ ਭਗਵੰਤ ਸਿੰਘ ਜੀ, ਜੋ ਕਿ ਆਜ਼ਾਦ ਕਾਫੀ ਵੋਟਾਂ ਦੇ ਨਾਲ ਜਿੱਤੇ ਹੋਏ ਨੇ, ਤੇ ਉਹਨਾਂ ਦੀ ਜਿਹੜੀ ਪੰਚਾਇਤ ਆ ਅੱਜ ਉਹ ਵੀ ਸਾਰਿਆਂ ਨੇ ਇਕੱਠ ਕੀਤਾ, ਇਕੱਠੇ ਹੋਏ ਨੇ। ਉਹਨਾਂ ਦੇ ਵਿੱਚ ਇੱਕ ਨਾਰਾਜ਼ਗੀ ਪਾਈ ਜਾ ਰਹੀ ਆ ਕਿ ਜੋ ਸੈਕਟਰੀ ਸਾਹਿਬ ਨੇ ਰਿੰਕੂ ਮਲਹੋਤਰਾ ਜੀ, ਉਹਨਾਂ ਵੱਲੋਂ ਅਜੇ ਵੀ ਉਹਨਾਂ ਨੂੰ ਸਰਪੰਚੀ ਦੀ ਚਾਰਜੀ ਨਹੀਂ ਦਿੱਤੀ ਗਈ ਅਤੇ ਹੋਰ ਵੀ ਬੜੇ ਕੰਮ ਜਿਹੜੇ ਨੇ ਉਹ ਅਧੂਰੇ ਨੇ, ਉਹ ਪੂਰੇ ਕਰਨੇ ਆ। ਤੇ ਅੱਜ ਖੁਦ ਟਾਈਮ ਦਿੱਤਾ ਸੀ ਰਿੰਕੂ ਮਲਹੋਤਰਾ ਜੀ ਨੇ, ਜੋ ਪੰਚਾਇਤ ਸੈਕਟਰੀ ਨੇ, ਉਹ ਜਾ ਰਹੇ ਨੇ। ਤੇ ਆ ਕੈਮਰਾ ਮਾੜਾ ਜਿਹਾ ਮਾਰੀ ਕਿ ਸਾਰੀ ਪੰਚਾਇਤ ਜਿਹੜੀ ਆਪਾਂ ਵੇਖ ਰਹੇ ਆ, ਸਾਰੀ ਪੰਚਾਇਤ ਅੱਜ ਇਕੱਤਰ ਹੋ ਰਹੇ ਆ, ਸਾਰੇ ਬੈਠ ਰਹੇ ਆ, ਤੁਹਾਡੀ ਗੱਲਬਾਤ ਕਰਾਉਣੇ ਆ। ਜਿਨ੍ਹਾਂ ਦੀ ਆਪਾਂ ਅੱਜ ਸਾਰੀ ਪੰਚਾਇਤ ਉਡੀਕ ਕਰ ਰਹੇ ਸੀ, ਸਾਡੇ ਮੈਂਬਰ ਸਾਹਿਬਾਨ, ਸਰਪੰਚ ਸਾਹਿਬਾਨ, ਮਲਹੋਤਰਾ ਸਾਹਿਬ ਜੋ ਪੰਚਾਇਤ ਆਫਿਸ ਦੇ ਆਫਿਸ ਨੇ। ਤੇ ਸਰ, ਜੀ ਸਾਰੀ ਪੰਚਾਇਤ ਦੇ ਵਿੱਚ ਇੱਕ ਰੋਸ ਪਾਇਆ ਜਾ ਰਿਹਾ ਕਿ 8-9 ਮਹੀਨੇ ਹੋ ਗਏ ਨੇ ਇਸ ਪੰਚਾਇਤ ਨੂੰ, ਅੱਜ ਤੱਕ ਇਹਨਾਂ ਨੂੰ ਚਾਰਜ ਨਹੀਂ ਮਿਲੀ। ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਇਹ ਫਿਲਹਾਲ ਇਹਨਾਂ ਦੀਆਂ ਮੀਟਿੰਗਾਂ ਚੱਲ ਰਹੀਆਂ, ਠੀਕ ਹੈ ਜੀ। ਮੀਟਿੰਗਾਂ ਤੋਂ ਬਾਅਦ ਜੋ ਵੀ ਇਹਨਾਂ ਦਾ ਕੋਈ ਬਣੇਗਾ ਪ੍ਰੋਸੈਸ ਜਾਂ ਪ੍ਰਬੰਧਕ ਲਾਉਣ ਦਾ, ਜੇ ਨਹੀਂ ਮੈਂਬਰ ਆਉਂਦੇ ਜਾਂ ਉਹਨਾਂ ਵੱਲੋਂ ਕੋਈ ਸਮਝੌਤਾ ਹੁੰਦਾ ਵਾ। ਅੱਜ ਵੀ ਅਸੀਂ ਇਸ ਕਰਕੇ ਬੈਠੇ ਕਿ ਸ਼ਾਇਦ ਚਲੋ ਅੱਜ ਆਪਾਂ ਇਹਨਾਂ ਨੇ ਮੀਟਿੰਗ ਰੱਖੀ ਸਰਪੰਚ ਸਾਹਿਬ ਨੇ, ਤੇ ਸ਼ਾਇਦ ਤੁਸੀਂ ਆਓ ਕਿ ਅੱਜ ਸਾਡੇ ਕੋਈ ਮੈਂਬਰਾਂ ਨਾਲ ਵਿਚਾਰ ਵਟਾਂਦਰਾ ਚੱਲ ਰਿਹਾ, ਉਹ ਕਿ ਵਿਚਾਰ ਵਟਾਂਦਰਾ ਨਾਲ ਸ਼ਾਇਦ ਸਾਡੇ ਅੱਜ ਕੋਰਮ ਪੂਰਾ ਸਿੱਧ ਹੋ ਜਾਵੇ ਤੇ ਪੰਚਾਇਤ ਕੰਪਲੀਟ ਹੋ ਕੇ ਇੱਥੇ ਕੰਮ ਵਿਕਾਸ ਦੇ ਕੰਮ ਸ਼ੁਰੂ ਹੋ ਜਾਣ ਇਹਨਾਂ ਦੇ। ਠੀਕ ਹੈ ਜੀ।
ਅੱਛਾ, ਹੁਣ ਤੱਕ ਜੋ ਮੈਂਬਰ ਨੇ ਕਿੰਨੇ ਘਟਦੇ ਜੀ?
ਜਦ ਦੋ ਮੈਂਬਰਾਂ ਦੀ ਹਾਜ਼ਰੀ ਸਾਡੇ ਕੋਲ ਲੱਗ ਗਈ ਹੈ, ਚਾਰ ਮੈਂਬਰ ਸਾਡੇ ਕੋਲ ਹਾਲੇ ਇੱਥੇ ਮੌਜੂਦ ਨਹੀਂ ਹੈ।
ਲੱਗੀ ਹੈ। ਪਰ ਸਰਪੰਚ ਸਾਹਿਬ ਕਹਿੰਦੇ ਕਿ ਤਿੰਨਾਂ ਮੈਂਬਰਾਂ ਦੀ ਹਾਜ਼ਰੀ ਲੱਗੀ ਜੀ।
ਹਾਂਜੀ, ਉਹ ਆਪਣਾ ਲਖਵਿੰਦਰ ਕੌਰ ਨੂੰ ਲੈਣ ਗਏ ਦੋਸਤੋ।
ਅੱਛਾ ਅੱਛਾ ਅੱਛਾ। ਤੇ ਸਰ ਹੁਣ ਇਹ ਕਦੋਂ ਕਿ ਇਹਨਾਂ ਦਾ ਜਿਹੜਾ ਮਸਲਾ ਜਿਹੜਾ ਸੁਲਝਾ ਸਕਦਾ?
ਇਹ ਅੱਜ ਆਪਾਂ ਜੋ ਅੱਜ ਮੀਟਿੰਗ ਦਾ ਸਾਰਾ ਵੇਰਵਾ ਹੋਏਗਾ ਨਾ, ਇਹ ਅਸੀਂ ਵੀਡੀਓ ਮੈਡਮ ਰਾਹੀਂ ਡੀਡੀਪੀਓ ਸਾਹਿਬ ਨੂੰ ਭੇਜਾਂਗੇ, ਠੀਕ ਹੈ ਜੀ।
ਜੀ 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 ਜੀ
ਉਸ ਤੋਂ ਬਾਅਦ ਇਹ ਨਿਰਣੇ ਕਰਨਗੇ ਕਿ ਹਾਂ ਵੀ ਇਹਨਾਂ ਦਾ ਇੱਥੇ ਕੋਰਮ ਸਿੱਧ ਕਿਉਂ ਨਹੀਂ ਹੋ ਰਿਹਾ, ਠੀਕ ਹੈ ਜੀ।
ਜੀ।
ਤੇ ਜਾਂ ਡੀਡੀਪੀਓ ਸਾਹਿਬ ਇਹਨਾਂ ਨੂੰ ਆਪਣੇ ਨੋਟਿਸ ਰਾਹੀਂ ਬੁਲਾਉਣਗੇ, ਆਪਣੇ ਆਫਿਸ ਬੁਲਾਉਣਗੇ।
ਜੀ ਜੀ।
ਇੱਕ ਮੀਟਿੰਗ ਡੀਡੀਪੀਓ ਸਾਹਿਬ ਇਹਨਾਂ ਦੀ ਆਪ ਕਰਨਗੇ, ਫਿਰ ਉਹਨਾਂ ਦੀ ਮੀਟਿੰਗ ਤੋਂ ਬਾਅਦ ਜੋ ਰਿਜ਼ਲਟ ਨਿਰਣੇ ਹੋਏਗਾ ਪੰਚਾਇਤ ਨੂੰ ਫਿਰ ਆਪਾਂ ਦੱਸ ਦਾਂਗੇ ਸਾਰੇ ਕਿ ਕੀ ਉਹਨਾਂ ਨੇ ਨਿਰਣੇ ਕੀ ਲਿੱਤਾ।
ਆਪ
ਅਸੀਂ ਆਪਣੀ ਅੱਜ ਦੀ ਰਿਪੋਰਟ ਉਹਨਾਂ ਨੂੰ ਪੇਸ਼ ਕਰ ਦਾਂਗੇ ਡੀਡੀਪੀਓ ਸਾਹਿਬ।
ਓਕੇ ਸਰ। ਤੇ ਆਪਾਂ ਸਰਪੰਚ ਸਾਹਿਬ ਦੇ ਕੋਲੋਂ ਜਾਣਨਾ ਚਾਹੁੰਦੇ ਹਾਂ ਕਿ ਉਹ ਕੀ ਕਹਿਣਾ ਚਾਹੁੰਦੇ ਨੇ ਅੱਜ ਦੀ ਇਸ ਮੀਟਿੰਗ ਦੇ ਬਾਰੇ, ਜਾਂ ਕਿੰਨੇ ਚਿਰ ਦੀ ਤੁਸੀਂ ਸਰਪੰਚੀ ਜਿੱਤੀ ਹੋਈ ਆ, ਉਹ ਤੋਂ ਨੈਕਸਟ ਤੁਹਾਨੂੰ ਕੀ ਪ੍ਰੋਬਲਮ ਆ ਰਹੀਆਂ, ਕਿਸ ਤਰ੍ਹਾਂ ਕੀ ਕਹਿਣਾ ਚਾਹੁੰਦੇ?
ਸਰ, 15 ਅਕਤੂਬਰ 2024 ਚ ਬਣ ਗਏ ਸਰਪੰਚ ਤੇ ਉਸ ਤੋਂ ਬਾਅਦ ਆਪਾਂ ਬਹੁਤ ਜ਼ਿਆਦਾ ਜਾ ਕੇ ਇਹਨਾਂ ਨੂੰ ਪਰਸਨਲ ਘਰ ਇਹਨਾਂ ਦੇ ਜਾ ਕੇ, ਰਾਜਵਿੰਦਰ ਸਿੰਘ ਲਾਡਾ ਸਰਪੰਚ ਦੇ ਘਰ ਜਾ ਕੇ, ਪਲੱਸ ਸਾਰੇ ਬੰਦਿਆਂ ਨੂੰ, ਸਾਡੇ ਸਾਰੇ ਮੈਂਬਰ ਸਾਹਿਬਾਨ ਵੀ ਮਿਲੇ ਆ ਔਰ ਇਹੀ ਬੇਨਤੀ ਕੀਤੀ ਹੈ ਵੀ ਤੁਸੀਂ ਸਾਡੇ ਨਾਲ ਰਲੋ, ਆਪਾਂ ਪ੍ਰੀਤਨਗਰ ਦਾ ਕੰਮ ਕਰੀਏ।
ਜੀ ਜੀ।
ਤੇ ਉਹ ਮੈਂਬਰ ਘੱਟ ਹੋਣ ਦੇ ਬਾਵਜੂਦ ਵੀ ਆਪਾਂ ਜਿਹੜੇ ਦੋ ਟਰਾਂਸਫਾਰਮਰ 9 ਲੱਖ ਦੇ ਜਿਹੜੇ ਪ੍ਰੋਜੈਕਟ ਆ ਉਹ ਮਨਜ਼ੂਰ ਹੋ ਚੁੱਕਾ ਮੈਂਬਰ ਘੱਟ ਹੋਣ ਦੇ ਬਾਵਜੂਦ। ਤੇ ਆਪਾਂ ਦੁਬਾਰਾ ਫਿਰ ਬੇਨਤੀ ਕਰਦੇ ਹਾਂ ਕਿ ਇਹ ਕੰਮ ਜਿਹੜੇ ਵਿਕਾਸ ਦੇ ਕੰਮਾਂ ਦੇ ਵਿੱਚ ਅੜਚਣ ਪੈ ਰਹੀ ਆ, ਉਹ ਨਾ ਅੜਚਣ ਪਵੇ ਤੇ ਇਹ ਸਾਡੇ ਨਾਲ ਚੱਲਣ ਤੇ ਆਪਾਂ ਜ਼ਿਆਦਾ ਤੋਂ ਜ਼ਿਆਦਾ ਜਿਹੜਾ ਲੋਕਾਂ ਨੇ ਵਾਅਦਾ ਕੀਤਾ ਉਹ ਅਸੀਂ ਕੰਮ ਕਰਕੇ ਦਿਖਾਈਏ ਇਹਨਾਂ ਨੂੰ।
ਕਿਹੜੇ ਕਿਹੜੇ ਜਿਹੜੇ ਵਿਕਾਸ ਦੇ ਕੰਮ ਤੁਹਾਡੇ ਨਜ਼ਰ ਵਿੱਚ ਨੇ ਜੋ ਕਿ ਹੋਣੇ ਚਾਹੀਦੇ ਲਾਜ਼ਮੀ, ਜਿਹੜੇ ਜ਼ਰੂਰੀ ਨੇ?
ਸਰ, ਇੱਥੇ ਕੁਝ ਗਲੀਆਂ ਹੈਗੀਆਂ ਨੇ ਜਿਨ੍ਹਾਂ ਦੀ ਹਾਲਤ ਬਹੁਤ, ਵਾਰਡ ਨੰਬਰ 5 'ਚ ਗਲੀਆਂ ਦੀ ਹਾਲਤ ਬਹੁਤ ਜ਼ਿਆਦਾ ਮਤਲਬ ਬਦਤਰ ਹੈਗੀ ਆ, ਜਿਹੜੇ ਕਿ ਇੱਥੋਂ ਤੱਕ ਕਿ ਜਿਹੜੀ ਮਤਲਬ ਆਪਣਾ ਜਿੰਨਾ ਵੀ ਮਤਲਬ ਮਟੀਰੀਅਲ ਹੈਗਾ ਉਹ ਘਰਾਂ ਦੇ ਬਾਹਰ ਮਤਲਬ ਜਾ ਰਿਹਾ। ਤੇ ਬਹੁਤ ਹੀ ਥੋੜ੍ਹੇ ਦਿਨ ਹੋ ਗਏ, 3-4 ਦਿਨ ਹੋ ਗਏ, ਗੱਡੀ ਲਿਆ ਮੰਗਾ ਕੇ ਤੇ ਜਿਹੜਾ ਉਹ ਬੜੀ ਮੁਸ਼ਕਲ ਨਾਲ ਉਹਨੂੰ ਹੱਲ ਕੀਤਾ। ਤੇ ਹੋਰ ਵੀ ਕੰਮ ਬਹੁਤ ਨੇ ਜਿਹੜੇ ਮਤਲਬ ਜ਼ਿਆਦਾ ਹੋਏ ਨਹੀਂ ਆ ਤੇ ਆਪਾਂ ਉਸ ਚੀਜ਼ ਨੂੰ ਨਹੀਂ ਲੈਂਦੇ, ਆਪਾਂ ਲੈਂਦੇ ਅੱਗੇ ਵਾਸਤੇ ਲੈ ਰਹੇ ਹਾਂ ਕਿ ਚਲੋ ਜੋ ਕੰਮ ਹੋ ਗਿਆ ਠੀਕ ਹੈ, ਉਹਨੂੰ ਛੱਡੋ ਤੇ ਮਿਲ ਕੇ ਮੈਂ ਜਿਸ ਤਰ੍ਹਾਂ ਪ੍ਰੀਤਨਗਰ ਵਾਲਿਆਂ ਸੰਗਤ ਨੇ ਮੈਨੂੰ ਮਾਣ ਬਖਸ਼ਿਆ ਤੇ ਮੈਂ ਇਹਨਾਂ ਨੂੰ ਕੰਮ ਕਰਕੇ ਦਿਖਾਵਾਂਗਾ।
ਜੀ। ਹਾਂ, ਜੋ ਪਿੱਛੇ ਹੋ ਗਿਆ ਤੇ ਚਲੋ, ਹਾਂਜੀ ਹਾਂਜੀ ਜੀ। ਅੱਛਾ ਸਰਪੰਚ ਸਾਹਿਬ ਜੀ, ਤੁਹਾਡੇ ਏਰੀਏ ਨਾਲ ਜਿੱਦਾਂ ਬੱਚਿਆਂ ਦੀ ਗਰਾਊਂਡ ਦਾ ਕੰਮ ਜਾਂ ਹੋਰ ਐਜੂਕੇਸ਼ਨ ਬਾਰੇ ਜਿਹੜੇ ਲਾਜ਼ਮੀ ਜੋ ਬਹੁਤ ਜ਼ਰੂਰੀ ਕੰਮ ਨੇ, ਕਿਉਂਕਿ ਸਾਡੇ ਅਫਸਰ ਸਾਹਿਬਾਨ ਬੈਠੇ ਨੇ, ਉਹਨਾਂ ਨੂੰ ਪਤਾ ਲੱਗ ਜਾਊ, ਜਲਦੀ ਕਰਾਉਣਗੇ ਨਾ ਕੰਮ, ਕਿਹੜੇ ਕਿਹੜੇ ਨੇ ਜੋ ਹੋਣੇ ਚਾਹੀਦੇ ਆ?
ਸਭ ਅਦਰ ਇਸ ਤਰ੍ਹਾਂ ਕਿ 10 ਸਾਲ ਦੇ ਵਿੱਚ ਸਭ ਤੋਂ ਪਹਿਲਾਂ ਇੱਥੇ ਨਾ ਤੇ ਕੋਈ ਡਿਪੂ ਅਜੇ ਤੱਕ ਆਇਆ, ਨਾ ਕੋਈ ਸਕੂਲ ਆ, ਕੋਈ ਵੀ ਜਿਹੜੀ ਮਤਲਬ ਚੀਜ਼ ਸਰਕਾਰੀ ਲਿਆਉਣ ਵਾਲੀ ਅਜੇ ਤੱਕ ਲਿਆਂਦੀ ਨਹੀਂ।
ਨਾ ਨਾ, ਨਗਰੇਪਾਲ ਸਕੀਮ ਦੇ ਅਧੀਨ ਵੀ ਹਰ ਪਿੰਡ ਨੂੰ ਪੈਸੇ ਸਰਕਾਰ ਦੇ ਰਹੀ ਆ, ਇਸ ਪਿੰਡ ਵਿੱਚ ਨਹੀਂ ਆਉਂਦੇ ਜਾਂ ਤੁਹਾਡੇ ਕੋਈ ਗ੍ਰਾਂਟ ਨਹੀਂ ਆਈ ਉਦੋਂ ਦੀ ਪਹਿਲੋਂ ਅੱਜ ਤੱਕ ਗਲੀਆਂ ਨਹੀਂ ਬਣੀਆਂ।
ਨਹੀਂ, ਗ੍ਰਾਂਟਾਂ ਆਈਆਂ ਹੋਣਗੀਆਂ, ਲੇਕਿਨ ਉਹ ਚੀਜ਼ ਨੂੰ ਮਤਲਬ ਅਜੇ ਤੱਕ ਕੋਈ ਹਿਸਾਬ ਨਹੀਂ ਦਿੱਤਾ।
ਹਾਂਜੀ।
ਜਦੋਂ ਹਿਸਾਬ ਨਹੀਂ, ਚਾਰਜ ਨਹੀਂ ਦਿੱਤਾ, ਤਾਂ ਸਾਨੂੰ ਕੀ ਪਤਾ ਲੱਗਣਾ ਵੀ ਗ੍ਰਾਂਟ ਕਿੱਥੇ ਆਈ ਹੈ, ਕੀ ਹਿਸਾਬ ਕਿਤਾਬ ਦਾ।
ਅੱਛਾ, ਹੁਣ ਸਰ ਤੁਹਾਨੂੰ ਇੰਚਾਰਜੀ ਬਹੁਤ ਜਲਦੀ ਦਵਾ ਰਹੇ ਨੇ, ਕਿ ਤੁਸੀਂ ਕੀ ਕਰਨਾ ਚਾਹੋਗੇ?
ਹਾਂਜੀ,
ਤੁਹਾਡੇ ਮਨ ਦੇ ਵਿੱਚ ਕਿਹੜੇ ਕਿਹੜੇ ਚਾਅ ਨੇ, ਕਿਹੜੀ ਕਿਹੜੀ ਚੀਜ਼ਾਂ ਜਿਹੜੀਆਂ ਤੁਸੀਂ ਬਹੁਤ ਜਲਦ ਆਪਣੇ ਪਿੰਡ 'ਚ ਆਪਣੇ ਪਰਿਵਾਰ ਨੂੰ ਕਰਨਾ ਚਾਹੋਗੇ?
ਮੈਂ ਤਾਂ ਸਰ ਇਹੀ ਆ ਕਿ ਮੈਂ ਤਾਂ ਚਾਹੂੰਗਾ ਕਿ ਜ਼ਿਆਦਾ ਤੋਂ ਜ਼ਿਆਦਾ ਜਿੰਨਾ ਮੇਰੇ 'ਚ ਫਰੀਦਨਗਰ ਵਾਸਤੇ ਦਮ ਹੋਇਆ, ਮੈਂ ਜਨਤਾ ਦੇ ਵਾਸਤੇ ਜ਼ਿਆਦਾ ਤੋਂ ਜ਼ਿਆਦਾ ਕੰਮ ਕਰਾਂਗਾ। ਜਿਹੜੇ ਅਧੂਰੇ ਪਏ ਨੇ, ਪੈਂਡਿੰਗ ਪਏ ਨੇ ਕੰਮ, ਉਹ ਜਨਤਾ ਨਾਲ ਮੈਂ ਵਾਅਦਾ ਕੀਤਾ, ਉਹ ਮੈਂ ਕੰਮ ਕਰਕੇ ਦਿਖਾਵਾਂ, ਮੇਰੇ ਦਿਲ ਦੀ ਇੱਛਾ ਹੈ।
ਕਿਆ ਬਾਤ, ਬਹੁਤ ਵਧੀਆ। ਹੋਰ ਕੋਈ ਆਪਣਾ ਮੈਂਬਰ ਸਾਹਿਬਾਨ ਕੋਈ ਕੁਝ ਕਹਿਣਾ ਚਾਹਵੇ ਚੈਨਲ ਦੀ ਮੀਡੀਆ ਤੇ ਕੋਈ ਕਹਿ
ਅੱਜ ਮੈਂਬਰ ਸਾਹਿਬ।
ਉਹਨਾਂ ਨੂੰ ਪੁੱਛ ਲਓ
ਸਕਦੇ? ਹਾਂਜੀ ਸਰ।
ਹਾਂਜੀ, ਮੈਂ ਕਿਹਾ ਪੰਚਾਇਤ ਬਣੀ ਨੂੰ ਸਾਡੀ ਨਾ ਮੁਕੰਮਲ 9 ਮਹੀਨੇ ਹੋ ਚੱਲੇ ਨੇ, 15 ਤਰੀਕ ਨੂੰ ਹੋਏ 9 ਮਹੀਨੇ।
ਜੀ ਜੀ
ਉਸ ਤੋਂ ਪਹਿਲਾਂ ਨਾ ਸੈਕਟਰੀ ਸਾਹਿਬ ਚਲੋ ਹੁਣ ਆਏ ਨੇ, ਇਸ ਤੋਂ ਪਹਿਲਾਂ ਸੈਕਟਰੀ ਸਾਹਿਬ ਹੈਗੇ ਸੀ ਸਰਬਜੀਤ ਕੌਰ ਜੀ, ਉਹਨਾਂ ਨੇ 3 ਮੀਟਿੰਗਾਂ ਸਾਡੀਆਂ ਕੀਤੀਆਂ। ਹੁਣ ਉਹਨਾਂ ਨੂੰ ਸਾਂਝੇ ਸੱਦਿਆ ਸੀ, ਅਸੀਂ ਵੀ ਉਹਨਾਂ ਸਾਂਝੀ ਜਗ੍ਹਾ 'ਤੇ ਮਿਲ ਕੇ ਸਾਡੇ 3 ਮੀਟਿੰਗਾਂ ਹੋ ਗਈਆਂ ਨੇ। ਚੌਥੀ ਮੀਟਿੰਗ ਸਾਡੀ BDO ਦਫ਼ਤਰ ਦੇ ਵਿੱਚ ਹੋਈ ਸੀ, ਉਹਨਾਂ ਦੀ ਦੇਖ ਰੇਖ ਦੇ ਵਿੱਚ ਹੀ ਹੋਈ, ਉਹਦੇ ਵਿੱਚ ਵੀ ਕੋਈ ਹੱਲ ਨਹੀਂ ਨਿਕਲਿਆ। ਹੁਣ ਅਸੀਂ ਲੈਣ ਗਏ ਸੀ, ਇਜਲਾਸ ਲੈਣ ਆਏ ਜੀ, ਜਿਹੜਾ ਜੂਨ ਮਹੀਨੇ ਦੇ ਵਿੱਚ ਪੈਂਦਾ ਵਾ ਜੀ ਆਮ ਇਜਲਾਸ, ਉਹਦੇ ਵਾਸਤੇ ਡੇਟ ਲੈਣ ਗਏ ਨੇ।
ਜੀ ਜੀ ਹਾਂਜੀ।
ਸੈਕਟਰੀ ਸਾਹਿਬ ਕਹਿੰਦੇ ਕੋਈ ਗੱਲ ਨਹੀਂ, ਤੁਹਾਡੀ ਹੋ ਸਕਦਾ ਅਸੀਂ ਪੰਚਾਇਤ ਮੁਕੰਮਲ ਕਰਵਾ ਦਈਏ ਤੇ ਤੁਸੀਂ ਆਹ ਨੋਟ ਲਓ ਤੇ ਕੱਢੋ ਸਰਪੰਚ ਸਾਹਿਬ ਦੇ ਲਓ। ਅਸੀਂ ਸਾਰੇ ਮੈਂਬਰਾਂ ਨੂੰ ਦੇ ਕੇ ਆਏ ਹਾਂ ਨੋਟਿਸ, ਦੇਣ ਤੋਂ ਨੋਟਿਸ ਉਹਨਾਂ ਸਾਰਿਆਂ ਨੇ ਲਏ ਨੇ, ਸਾਈਨ ਹੋਏ ਨੇ ਉਹਨਾਂ ਦੇ ਜੀ, ਅੱਜ ਉਹ ਗੈਰ ਹਾਜ਼ਰ ਨੇ ਜੀ। ਉਹ ਮੁਕੰਮਲ ਉਹਨਾਂ ਨੇ ਕੋਈ ਵੀ ਸਾਨੂੰ ਕੋਈ ਦੱਸਿਆ ਨਹੀਂ ਹੈ ਜੀ ਕੁਛ। ਅਸੀਂ ਚਾਹੁੰਦੇ ਹਾਂ ਵੀ ਇਹ ਨਹੀਂ ਹੈ ਵੀ ਅਸੀਂ ਇਹ ਨਹੀਂ ਚਾਹੁੰਦੇ ਵੀ ਸਾਰੇ ਜਾਣੇ ਰਲ ਮਿਲ ਕੇ ਸਾਥ ਦੇਣ ਤੇ ਪੰਚਾਇਤ ਮੁਕੰਮਲ ਹੋਵੇ, ਬਟ ਜਿਹੜਾ ਸਾਡਾ ਚਾਰਜ ਆ, ਸਰਪੰਚੀ ਦਾ ਚਾਰਜ ਆ, ਉਹ ਤਾਂ ਸਾਡਾ ਮਿਲਣਾ ਚਾਹੀਦਾ ਵਾ ਨਾ, ਸਰਪੰਚ ਸਾਹਿਬ ਨੂੰ ਚਾਰਜ ਤਾਂ ਮਿਲਣਾ ਚਾਹੀਦਾ ਨਾ।
ਉੱਥੇ ਵੇਖੋ ਜੀ, ਇੰਚਾਰਜ ਸਾਹਿਬ ਕਹਿ ਰਹੇ ਆ, ਆਪਣੇ ਜਿਹੜੇ ਪੰਚਾਇਤ ਅਫਸਰ ਸਰ ਆ, ਉਹ ਕਹਿ ਰਹੇ ਨੇ ਸਰ ਜੀ ਕਿ ਇੱਕ ਦੋ ਮੀਟਿੰਗ ਆਪਾਂ ਹੋਰ ਕਰਾਂਗੇ ਤੇ ਵੀਡੀਓ ਸਾਹਿਬ ਨੂੰ।
ਨਹੀਂ, ਇੱਕ ਹੀ ਵਾਰ ਇਸ ਮੀਟਿੰਗ ਨਹੀਂ, ਉਸ ਤੋਂ ਬਾਅਦ ਆਪਾਂ DDPO ਸਾਹਿਬ ਅੱਗੇ ਰਿਕੁਐਸਟ ਕਰਾਂਗੇ ਕਿ ਇਹਨਾਂ ਨੂੰ ਇੱਕ ਵਾਰੀ ਬੁਲਾਇਆ ਜਾਵੇ ਸਾਰਿਆਂ ਨੂੰ, ਸਮੂਹ ਮੈਂਬਰਾਂ ਨੂੰ ਸੱਦਿਆ ਜਾਵੇ, ਸਰਪੰਚ ਸਾਹਿਬ ਨੂੰ ਸੱਦਿਆ ਜਾਵੇ।
ਹਾਂਜੀ ਜੀ ਜੀ ਹਾਂਜੀ ਜੀ ਜੀ
ਉਹ ਮੀਟਿੰਗ ਦੇ ਵਿੱਚ ਅਸੀਂ ਚਲੋ ਹੁਣ ਵੀ ਕੋਸ਼ਿਸ਼ ਕਰਦੇ ਪਏ ਕਿ ਇਹਨਾਂ ਦਾ ਸਮਝੌਤਾ ਹੋ ਜਾਵੇ।
ਸਮਝੌਤਾ ਜੀ। ਹਾਂਜੀ ਹਾਂਜੀ।
ਅਸੀਂ ਵੀ ਹੁਣ ਜਿਹੜਾ ਆਪਾਂ ਸਰਪੰਚ ਸਾਹਿਬ ਨੂੰ ਵੀ ਕਿਹਾ, ਦੂਸਰੇ ਮੈਂਬਰਾਂ ਨੂੰ ਵੀ ਇੱਕ ਰਿਕੁਐਸਟ ਕੀਤੀ ਹੈ ਕਿ ਸਾਰੇ ਮੈਂਬਰ ਰਲ ਮਿਲ ਕੇ ਚੱਲੋ, ਪੰਚਾਇਤ ਦਾ ਕੰਮ ਕਰੋ, ਵਧੀਆ ਕਰੋ, ਪੰਚਾਇਤ ਬਣਾਈ ਆ, ਸਾਰੇ ਲੋਕਾਂ ਦਾ ਸਾਰਾ ਕੰਮ ਵਧੀਆ ਢੰਗ ਨਾਲ ਹੋਵੇ, ਪੰਚਾਇਤ ਆਪਣੀ ਹੋਂਦ ਵਿੱਚ ਆਵੇ ਇੱਥੇ। ਇਹਦੇ ਪਾਸੇ ਉਪਰਾਲਾ ਕਰਦੇ ਪਏ ਸੀ, ਠੀਕ ਹੈ ਜੀ। ਉਸ ਤੋਂ ਬਾਅਦ ਅਸੀਂ DDPO ਸਾਹਿਬ ਨੂੰ ਆਪਾਂ ਭੇਜਾਂਗੇ, ਵੀਡੀਓ ਰਾਹੀਂ ਸਾਹਿਬ ਵੱਲ ਭੇਜਾਂਗੇ ਅਸੀਂ ਕਿ ਤੁਸੀਂ ਆਪਣੇ ਪੱਧਰ 'ਤੇ ਕੋਈ ਮੀਟਿੰਗ ਕਰਨ, ਮੀਟਿੰਗ ਕਰਕੇ ਫਿਰ ਜੋ ਵੀ ਉਹਨਾਂ ਦਾ ਫੈਸਲਾ ਹੋਏਗਾ, ਜੇ ਕੀ ਪਤਾ ਸਮਝੌਤਾ ਉੱਥੇ ਇਹਨਾਂ ਦਾ ਹੋ ਜਾਵੇ ਜਾਂ ਉਹ ਆਪਣਾ ਕਿਸੇ ਹਿਸਾਬ ਨਾਲ ਉਹਨਾਂ ਨੂੰ ਸਮਝਾਉਣ, ਆਪਣੇ ਉਹਨਾਂ ਦੀ ਟੀਚਿੰਗ ਦੇਣ, ਉਹਨਾਂ ਦੇ ਆਫਿਸ 'ਚ ਬੈਠ ਕੇ, ਤੇ ਉਹਦੇ ਨਾਲ ਸਮਝੌਤਾ ਹੋਏਗਾ ਤੇ ਫਿਰ ਇਹਨਾਂ ਦਾ ਸਾਰਾ ਕੰਮ ਇਹਨਾਂ ਦੇ ਸਪੁਰਦ ਹੋ ਜਾਏਗਾ ਤੇ ਆਪਣਾ ਬੇਫਿਕਰ ਹੋ ਕੇ ਟੌਰ ਨਾਲ ਕੰਮ ਕਰਨਗੇ ਆਪਣੇ ਪੰਚਾਇਤ।
ਨਹੀਂ, ਅਸੀਂ ਸਰ ਇਹ ਚਾਹੁੰਦੇ ਹਾਂ ਵੀ ਜਿਹੜਾ ਟੇਕ ਓਵਰ ਦੀ ਅਸੀਂ ਇਹ ਨਹੀਂ ਚਾਹੁੰਦੇ ਪੰਚਾਇਤ ਮੁਕੰਮਲ ਹੋਣ ਦੇ ਬਾਅਦ ਨਹੀਂ ਹੁੰਦੀ, ਅਸੀਂ ਚਲੋ ਮੰਨ ਲੈਂਦੇ, ਗੈਸ ਕਰਦੇ ਹਾਂ ਵੀ ਹੁੰਦੀ ਜਾਂ ਨਹੀਂ ਹੁੰਦੀ, ਪਰ ਜਿਹੜਾ ਸਰਪੰਚੀ ਦਾ ਚਾਰਜ ਉਹ ਕਿਉਂ ਨਹੀਂ ਦਿੱਤਾ ਜਾ ਰਿਹਾ?
ਕੀ ਕਹਿਣਾ ਚਾਹੁੰਦੇ?
9 ਮਹੀਨਿਆਂ ਤੋਂ ਇਹ ਫੇਰੇ ਮਾਰ ਨਹੀਂ ਲਏ ਆ, ਦੇਖੋ, ਅਸੀਂ ਤੇ ਸਰਦੀਆਂ ਦੇ ਵਿੱਚ ਵੀ ਸਵੇਰੇ 9 ਵਜੇ ਜਾਂਦੇ ਰਹੇ, ਪੁੱਛੋ ਉਹਨਾਂ ਦੀ ਲੇਡੀ ਡਾਕਟਰ ਸਾਹਿਬ, ਉਹ ਗਏ ਨੇ, ਇਹ 9 ਵਜੇ ਦੇ ਜਾ ਕੇ ਉੱਥੇ ਬੰਨੇ ਰਹੇ ਨੇ।
ਚਾਰਜ ਮਿਲਣਾ ਤੇ ਵੈਸੇ ਜ਼ਰੂਰੀ ਇਹ ਤੇ ਕਦੋਂ ਦੁਬਾਰੇ ਚਾਰਜ ਤੇ ਦਵਾਈਏ ਆਪਾਂ?
ਚਾਰਜ ਦੇਖੋ, ਚਾਰਜ ਸਮਝ ਲਓ ਕਿ ਇਹ ਮੀਟਿੰਗ ਹੈ ਨਾ, ਡੀਡੀਪੀਓ ਸਾਹਿਬ ਨੂੰ ਮੀਟਿੰਗ ਤੋਂ ਬਾਅਦ ਆਪਾਂ ਜੋ ਨਿਰਣੇ ਹੋਏਗਾ ਸਾਰਾ ਆਪਾਂ ਨੇ ਹੈਂਡ ਓਵਰ ਕਰ ਦਾਂਗੇ।
ਹਾਂਜੀ। ਅੱਛਾ, ਚਲੋ ਪੰਚਾਇਤ ਉਹਨਾਂ ਦੇ ਗੋਪੀ ਭਾਈ ਦਾ ਮੈਂਬਰ ਸਾਹਿਬ ਦਾ ਕਹਿਣਾ ਹੈ ਕਿ ਵਾਕਿਆ ਹੀ ਜੇ ਨਹੀਂ ਵੀ ਪੂਰੀ ਹੁੰਦੀ ਤੇ ਆਪਾਂ ਇੰਚਾਰਜ ਹੀ ਤੇ ਦਵਾ ਸਕਦੇ ਨਾ ਸਰਪੰਚ ਸਾਹਿਬ ਨੂੰ, ਹਨਾ?
ਤਾਂ ਹਾਂ, ਤਾਂ ਵੀ ਚਾਰਜ ਹੋ ਜਾਏਗਾ।
ਕਿਉਂਕਿ ਸਾਰੇ
ਜੇ ਫਾਈਨਲ ਵੀ ਹੋ ਜਾਏਗਾ, ਜੋ ਡਿਸੀਜਨ ਹੋਏਗਾ ਆਪਾਂ ਇਹਨਾਂ ਨੂੰ ਚਾਰਜ ਦਵਾ ਦਾਂਗੇ, ਜੋ ਵੀ ਡਿਸੀਜਨ ਹੋਏਗਾ।
ਠੀਕ ਹੈ। ਹੋਰ ਸਰ ਕੋਈ ਕਹਿਣਾ ਚਾਹੋਗੇ ਮੈਂਬਰ ਸਾਹਿਬ?
ਜੀ ਸਰ। ਮੈਂ ਵੀ ਸਰ ਇਹੀ ਕਹਿਣਾ ਚਾਹੁੰਦਾ ਕਿ ਸਾਡੇ ਸਰਪੰਚ ਨੂੰ ਪਹਿਲੀ ਗੱਲ ਤਾਂ ਸਾਡੀ ਪੰਚਾਇਤ ਪੂਰੀ ਹੋਣੀ ਚਾਹੀਦੀ ਹੈ, ਕਿਉਂਕਿ ਪੰਚਾਇਤ ਪੂਰੀ ਹੋਏਗੀ ਤੇ ਫਿਰ ਹੀ ਜਿਹੜੇ ਪ੍ਰੀਤਨਗਰ ਦੇ ਵਿਕਾਸ ਦੇ ਕੰਮ ਬਹੁਤ ਜ਼ਿਆਦੇ ਆ, ਕਿਉਂਕਿ
ਜੀ ਜੀ ਹਾਂਜੀ ਹਾਂਜੀ
ਸਾਨੂੰ ਉਹਨਾਂ ਨੇ ਡੀਡੀਪੀਓ ਸਾਹਿਬ ਨੇ ਵੀ ਕਿਹਾ ਵੀ ਕੋਈ ਗੱਲ ਨਹੀਂ,
ਸਭ ਤੋਂ ਵੱਡੀ ਪ੍ਰੋਬਲਮ ਸਾਡੇ ਸੀਵਰ ਦੀ ਆ।
ਜੀ,
ਤੁਹਾਨੂੰ ਚਾਰਜ ਮਿਲ ਜਾਏਗਾ।
ਮੈਂ 5 ਨੰਬਰ ਵਾਰਡ ਤੋਂ ਹੀ ਆ, ਉੱਥੇ ਵੀ ਸੀਵਰ ਦੀ ਬਹੁਤ ਮਤਲਬ
ਉਹ ਤਾਰੇ ਨਾ ਜਾ ਕੇ
ਭਾਜੀ
ਬਲੌਕ ਹੋ ਜਾਂਦਾ ਵਾ ਤੇ ਪਾਣੀ ਬਾਰ-ਬਾਰ ਬਾਹਰ ਆਉਂਦਾ।
ਆ ਜਾਓ,
ਠੀਕ ਹੈ
ਸੀਵਰ ਪਿਆ ਜ਼ਰੂਰ ਹੈ, ਪਰ ਉਹ ਗਲਤ ਤਰੀਕੇ ਨਾਲ ਪਿਆ, ਸਹੀ ਨਹੀਂ ਪਿਆ।
ਜੀ।
ਇਸ ਕਰਕੇ ਉਹ ਬਹੁਤ ਗੰਦ ਪਿਆ ਹੋਇਆ ਹੈ। ਕੱਲ੍ਹ ਅਸੀਂ ਪਤਾ ਨਹੀਂ ਕਿੱਦਾਂ ਗੱਡੀ ਗੁੱਡੀ ਨਿਕਾਲ ਕੇ ਸਾਫ਼ ਕਰਾਇਆ।
ਚੱਲ ਸੋਹਣੀ ਭੇਜੀ ਇਕੱਠੇ ਕਰ
ਲੋਕ ਤੇ ਸਾਡੇ ਗਲਤੀ ਨੇ, ਜਿਨ੍ਹਾਂ ਨੇ ਸਾਨੂੰ ਵੋਟਾਂ ਪਾਈਆਂ, ਉਹਨਾਂ ਨੇ ਸਾਨੂੰ ਕਹਿਣਾ ਵਾ।
ਜੀ।
ਅਸੀਂ ਚਾਹੁੰਦੇ ਹਾਂ ਕਿ ਲਾਈਟਾਂ ਲੂਟਾਂ ਲੱਗਣ, ਦਰਖਤ ਲੱਗਣ, ਬਹੁਤ ਸਫਾਈ ਸੁਥਰੀ, ਸੜਕਾਂ ਸੁੜਕਾਂ।
ਆਹ ਪਿੰਡ ਦੀ ਕੋਈ ਹਰਿਆਲੀ ਹੋਵੇ,
ਹਾਂ, ਇਸ ਪਿੰਡ ਦੇ ਵਿੱਚ ਮੈਨੂੰ ਨਹੀਂ ਲੱਗਦਾ ਵੀ ਕੋਈ ਵੀ ਕਿਤੇ ਬੂਟਾ ਹੋਵੇ।
ਹਾਂ, ਇੱਥੇ ਕਰ ਸੋਹਣੀ ਭੇਜੀ।
ਇਹ
ਚਲੋ ਸਰਪੰਚ ਸਾਹਿਬ ਨੇ ਕਹਿਤਾ ਵੀ ਜੋ ਹੋ ਗਿਆ ਆਪਾਂ ਛੱਡੀਏ, ਕਿਉਂਕਿ ਪਹਿਲੋਂ ਵੀ ਸਰਕਾਰ ਨੇ ਪੈਸੇ ਪਿੰਡ ਨੂੰ ਦਿੱਤੇ ਹੋਏ ਆ, ਪਿੰਡ ਨੂੰ ਸੁੰਦਰ ਬਣਾਉਣ ਲਈ, ਜਿੰਨਾ
ਠਹਿਰੋ, ਕੀ ਨਾਂ ਆ ਇੱਥੇ?
ਹਾਂ,
ਬਣਾਉਣ ਲਈ, ਹੋਰ ਪਿੰਡ ਦੇ ਕਾਰਜਾਂ ਵਾਸਤੇ। ਚਲੋ ਉਹ ਤੇ ਗਿਆ। ਹੁਣ ਨੈਕਸਟ ਆਪਾਂ ਕੀ ਕਹਿਣਾ ਚਾਹੋਗੇ ਤੁਸੀਂ ਹੁਣ?
ਅਸੀਂ ਇਹੀ ਕਹਿਣਾ ਚਾਹੁੰਦੇ ਕਿ ਸਾਡੀ ਸਰ ਬੈਠੇ ਆ, ਇਹ ਪੰਚਾਇਤ ਸਾਡੀ ਪੂਰੀ ਕਰਾਂਗੇ ਤੇ ਅਸੀਂ ਮਿਲ ਜੁਲ ਕੇ ਕੰਮ ਕਰੀਏ, 5 ਸਾਲ ਆਪਾਂ ਬਰਬਾਦ ਨਾ ਕਰੀਏ।
ਬਸ ਠੀਕ ਹੈ, ਹੋ ਗਿਆ।
ਜੀ ਜੀ,
ਠੀਕ ਹੈ ਜੀ। ਅਸੀਂ ਇਹੀ ਚਾਹੁੰਦੇ ਕਿ ਸਾਡੀ ਪੰਚਾਇਤ ਪੂਰੀ ਹੋਣੀ ਚਾਹੀਦੀ।
ਠੀਕ। ਹੋਰ ਕੋਈ ਮੈਂਬਰ ਸਾਹਿਬਾਨ ਕੁਝ ਕਹਿਣਾ ਚਾਹਵੇ ਤਾਂ ਕਹਿ ਸਕਦੇ ਸਰ।
ਉਹ ਮੈਂ ਸੁਣਦੇ
ਚਲਿਏ
ਉਹ ਸਾਹਿਬ ਉਹਨਾਂ ਨੂੰ ਜਾਣ
ਹਾਂਜੀ ਸਰ,
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਕਹਿਣਾ ਚਾਹੋਗੇ ਮੈਂ?
ਇਹ ਪਿੰਡ ਪ੍ਰੀਤਨਗਰ ਪੰਚਾਇਤ ਨੂੰ ਤਕਰੀਬਨ ਬਣੇ 9 ਮਹੀਨੇ ਹੋ ਗਏ।
ਜੀ।
ਵੇਖੋ, ਆਪਸੀ ਈਰਖਾ ਰੱਖ ਕੇ ਨਾ ਤੇ ਪਿੰਡ ਦੇ ਵਿਕਾਸ ਦੇ ਜਿਹੜੇ ਕੰਮ ਆ ਉਹ ਰੋਕ ਲੱਗੀ ਹੋਈ ਹੈ। ਅਸੀਂ ਤਾਂ ਚਾਹੁੰਦੇ ਆ ਕਿ ਵੇਖੋ, ਆਪਣਾ ਜਿਹੜਾ ਵਾ ਕੋਈ ਵੀ ਮਤਭੇਦ ਆ ਉਹਨੂੰ ਮਿਟਾ ਕੇ ਆਣ ਕੇ ਸਰਪੰਚ ਸਾਹਿਬ ਨਾਲ, ਪੜ੍ਹੇ ਲਿਖੇ ਸਰਪੰਚ ਸਾਹਿਬ ਨਾਲ ਆ ਕੇ ਇਹਨਾਂ ਨਾਲ ਮਤਲਬ ਕਿ ਸਮਝੌਤਾ ਕਰਨ ਔਰ ਪਿੰਡ ਦੇ ਜਿਹੜੇ ਰਹਿੰਦੇ ਹੋਏ ਕੰਮ ਨੇ ਉਹਨਾਂ ਨੂੰ ਸੰਪੂਰਨ ਕੀਤਾ ਜਾਵੇ। ਠੀਕ ਹੈ ਜੀ। ਤੇ ਜਿਹੜਾ ਵਾ ਇੱਥੇ ਵੇਖੋ ਸਭ ਤੋਂ ਵੱਡੀ ਪ੍ਰੋਬਲਮ ਆ ਰਹੀ ਆ, ਸੀਵਰੇਜ ਦੀ ਪ੍ਰੋਬਲਮ ਆ ਰਹੀ ਹੈ। ਠੀਕ ਹੈ ਜੀ। ਲਾਈਟਾਂ ਦੀ ਪ੍ਰੋਬਲਮ ਘਰ ਘਰ। ਵੇਖੋ, ਅੱਜ ਕੱਲ੍ਹ ਨਸ਼ੇ ਦੇ ਵਿਰੁੱਧ, ਚਲੋ ਆ ਵਾਲੀ ਆਮ ਪਾਰਟੀ ਦੀ ਸਰਕਾਰ ਵੀ ਕਹਿ ਰਹੀ ਕਿ ਨਸ਼ਿਆਂ ਦੇ ਵਿਰੁੱਧ ਜਿਹੜਾ ਇਹਨਾਂ ਯੁੱਧ ਛੇੜਿਆ ਹੈ, ਤੇ ਇਹ ਸਾਰੀ ਜਿਹੜੀ ਆਪਾਂ ਜੰਗ ਹੈ, ਯੁੱਧ ਆ, ਇਹ ਆਪਾਂ ਰਲ ਮਿਲ ਕੇ ਹੀ ਮਤਲਬ ਕਿ ਹੱਲ ਕਰ ਸਕਦੇ ਹੈ ਨਾ ਜੀ।
ਬਿਲਕੁਲ ਬਿਲਕੁਲ।
ਇਸ ਕਰਕੇ ਆਪਾਂ ਚਾਹੁੰਦੇ ਹਾਂ ਵੀ ਉਹ ਚਲੋ ਉਹ ਵੀ ਆਪਣੇ ਭਰਾ ਨੇ, ਆਉਣ, ਰਲ ਕੇ ਸਾਥ ਦੇਣ। ਇੱਕ ਮੈਂਬਰ ਘਟਦਾ ਹੈ, 7 ਵਾਰਡਾਂ ਨੇ, 7 ਯਾਨੀ ਕਿ 4 3 ਮੈਂਬਰ ਇਹਨਾਂ ਕੋਲ ਹੈਗੇ ਆ, ਇੱਕ ਮੈਂਬਰ ਦੀ ਘਾਟ ਆ। ਉਹ ਆਉਣ, ਅਗਰ ਕੋਈ ਮਨ ਦੇ ਵਿੱਚ ਕੋਈ ਮਨ ਮੁਟਾਵ ਆ, ਉਹ ਆਣ ਕੇ ਬੈਠ ਕੇ ਮਤਲਬ ਆਪਣੇ ਸਰਪੰਚ ਸਾਹਿਬ ਨਾਲ ਜਾਂ ਆਏ ਨੇ ਸੈਕਟਰੀ ਸਾਹਿਬ ਦਾ, ਉਹਨਾਂ ਨੇ ਬਲਾਕ ਜਾ ਕੇ ਕੋਈ ਮਨ ਵਿੱਚ ਦੁਬਿਧਾ ਵਾ, ਉਹ ਆਣ ਕੇ ਦੂਰ ਕਰਨ ਤੇ ਪਿੰਡ ਦੇ ਜਿਹੜੇ ਰੁਕੇ ਹੋਏ ਕੰਮ ਉਹਨਾਂ ਨੂੰ ਮਤਲਬ ਕਿ ਚਾਲੂ ਕੀਤਾ ਜਾਵੇ।
ਆ ਸਾਂਝਾ ਕਰ ਸਕਦਾ ਗੱਲਬਾਤ ਆਪਣੀ।
ਸੋ ਅਸੀਂ ਤਾਂ ਇਹੀ ਗੁਜ਼ਾਰਿਸ਼ ਕਰ ਸਕਦੇ ਹਾਂ।
ਤੇ ਬਹੁਤ ਵਧੀਆ ਗੱਲ ਮੇਰੇ ਵੀਰ ਨੇ ਕਹੀ ਹੈ ਕਿ ਪਿੰਡ ਦਾ ਸਾਂਝਾ ਕੰਮ ਆ, ਸਾਂਝੇ ਕੰਮ ਦੇ ਵਿੱਚ ਆਪਾਂ ਨੂੰ ਸਾਰਿਆਂ ਨੂੰ ਸਹਿਯੋਗ ਦੇਣਾ ਚਾਹੀਦਾ ਵਾ, ਕਿਉਂਕਿ ਈਰਖਾਵਾਦ ਆਪਾਂ ਰੱਖਾਂਗੇ ਤੇ ਬਾਹਰਲਾ ਪਿੰਡ ਵਾਲਿਆਂ ਨੇ ਵੇਖ ਕੇ ਕਹਿਣਾ ਵੀ ਖਰਿਆ ਇਹਨਾਂ ਨੂੰ ਸਰਕਾਰ ਨਹੀਂ ਕੁਝ ਦੇ ਰਹੀ ਜਾਂ ਇਹ ਕੁਝ ਕਰ ਨਹੀਂ ਰਹੇ, ਕਿਉਂਕਿ ਇਹ ਈਰਖਾ ਤੇ ਆਪਣੀ ਹੈ ਨਾ। ਆਪਾਂ ਇਹਨੂੰ ਮਿਟਾ ਕੇ ਸਾਰੇ ਇਕਜੁੱਟ ਹੋ ਕੇ ਆਪਣੇ ਪਿੰਡ ਨੂੰ ਇਹੋ ਜਿਹਾ ਸਵਰਗ ਬਣਾਈਏ ਕਿ ਸਾਰੇ ਹੀ ਪੰਜਾਬ ਦੇ ਵਿੱਚ ਜਿੱਦਾਂ ਆਮ ਪਿੰਡ ਵੇਖ ਕੇ ਆਪਾਂ ਨੈੱਟ ਤੋਂ ਵੇਖਦੇ ਹਾਂ, ਯਾਰ ਆਹ ਪਿੰਡ ਕਿਆ ਬਾਤ ਆ, ਉਹ ਵੀ ਤੁਹਾਡੇ ਵਰਗੇ ਹੀ ਮੈਂਬਰਾਂ ਤੇ ਸਰਪੰਚਾਂ ਦੀ ਦੇਣ ਆ, ਉਹਨਾਂ ਨੇ ਬਣਾਇਆ ਹੈ। ਤੇ ਮਾਨਯੋਗ ਸਾਡੇ ਪੰਚਾਇਤ ਅਫਸਰ ਜੀ ਨੇ ਵਾਅਦਾ ਕੀਤਾ ਹੈ ਕਿ ਸ਼ਾਇਦ ਪਹਿਲੀ ਮੀਟਿੰਗ ਤੇ ਹੀ ਬੀਡੀਓ ਸਾਹਿਬ ਦੇ ਨਾਲ ਮਿਲ ਕੇ ਤੇ ਇਹਨਾਂ ਦੀ ਜੋ ਪੰਚਾਇਤ ਦੇ ਮੈਂਬਰ ਘੱਟ ਰਹੇ ਨੇ ਜਾਂ ਜੋ ਵੀ ਵਿੱਚ ਕੋਈ ਅੜਚਣ ਹੈ ਉਹ ਪੂਰੀ ਕੀਤੀ ਜਾਵੇਗੀ। ਤੇ ਵੇਖਦੇ ਰਹੋ Punjabi Active TV.